ਕਿਵੇਂ ਕੈਮ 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 ਉੱਪਰ ਆ ਜਾ, ਉੱਪਰ ਇੱਥੇ ਧੱਕਾ ਪਊਗਾ, ਇੱਧਰ ਆ ਜਾ। ਉਹ ਸੀਐਮ ਕੋਠੀ ਭਗਵੰਤ ਮਾਨ ਦੇ ਸਾਹਮਣੇ ਆ, ਜਿੱਥੇ ਅੱਜ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਤੁਸੀਂ ਦੇਖੋ ਕਿ ਉਹ ਜਿਹੜੀਆਂ ਤਸਵੀਰਾਂ ਦੇ ਵਿੱਚ ਦੇਖੋ ਕਿ ਕਿਵੇਂ ਧੱਕਾ ਮੁੱਕੀ ਆ ਜਿਹੜੀ ਬੇਰੁਜ਼ਗਾਰ ਟੀਚਰ ਨੇ ਉਹਨਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਆ ਜਿਹੜਾ ਇੱਥੇ ਕੀਤਾ ਜਾ ਰਿਹਾ, ਕਿਵੇਂ ਧੱਕਾ ਮੁੱਕੀ ਆ ਜਿਹੜੀ ਇੱਥੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਦੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਹੜੇ ਬੇਰੁਜ਼ਗਾਰ ਟੀਚਰ ਨੇ, ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ ਦੇ ਜਿਹੜੇ ਫੜੇ ਹੋਏ ਆ ਇਹਨਾਂ ਦੇ ਹੱਥਾਂ ਦੇ ਵਿੱਚ, ਤੇ ਤੁਸੀਂ ਦੇਖੋ ਕਿ ਹਾਲਾਤ ਕਿੱਦਾਂ ਦੇ ਬਣੇ ਹੋਏ ਆ। ਹੁਣ ਜਿਹੜੀ ਧੱਕਾ ਮੁੱਕੀ ਆ ਜਿਹੜੀ ਸ਼ੁਰੂ ਹੋ ਚੁੱਕੀ ਆ ਸੀਐਮ ਦੀ ਕੋਠੀ ਦੇ ਬਾਹਰ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇਹ ਸੀਐਮ ਕੋਠੀ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਲਗਾਤਾਰ ਕਾ ਜਦੋਂ ਦੀ ਸਰਕਾਰ ਹੋਂਦ ਦੇ ਵਿੱਚ ਆਈ ਆ, ਉਦੋਂ ਤੋਂ ਹੀ ਜਿਹੜੀ ਪ੍ਰੋਟੈਸਟ ਕਰਦੇ ਹੋਏ ਨਜ਼ਰ ਆਏ ਨੇ। ਤੇ ਹੁਣ ਜਿਹੜੇ ਤੁਸੀਂ ਦੇਖੋ ਕਿ ਸੀਐਮ ਦੀ ਕੋਠੀ ਦੇ ਬਾਹਰ ਇੱਕ ਪਾਸੇ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਦੂਜੇ ਪਾਸੇ ਜਿਹੜੇ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਸੀਐਮ ਦੀ ਕੋਠੀ ਦੇ ਸਾਹਮਣੇ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ। ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਪੂਰਾ ਜਿਹੜੇ ਪ੍ਰੋਟੈਸਟ ਧਰਨਾਕਾਰੀ ਨੇ ਉਹ ਪੂਰੇ ਜੋਸ਼ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੂਰੀ ਜਿਹੜੀ ਧੱਕਾ ਮੁੱਕੀ ਹੈ ਜਿਹੜੀ ਇੱਥੇ ਹੁੰਦੀ ਹੋਈ ਨਜ਼ਰ, ਧੱਕਾ ਮੁੱਕੀ ਤੇ ਨਜ਼ਰ ਆ ਰਹੀ ਹੈ ਕਿ ਕਿਵੇਂ ਜਿਹੜਾ ਜ਼ੋਰ ਜਮੈਸਾ ਜਿਹੜੀ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਸੀਐਮ ਦੀ ਕੋਠੀ ਦੇ ਬਾਹਰ ਦੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦੂਜੇ ਪਾਸੇ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਇਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜੀਆਂ ਤਸਵੀਰਾਂ ਨੇ ਸੀਐਮ ਦੀ ਕੋਠੀ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੂਜੇ ਪਾਸੇ ਲੇਡੀਜ਼ ਪੁਲਿਸ ਵੱਲੋਂ ਵੀ ਜਿਹੜਾ ਤੁਸੀਂ ਦੇਖੋ ਕਿ ਜਿਹੜਾ ਜ਼ੋਰ ਜਮਾਇਸ਼ ਆ ਜਿਹੜੀ ਇੱਥੇ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਸ਼ਹੀਦ ਭਗਤ ਸਿੰਘ ਉਹਨਾਂ ਵੱਲੋਂ ਜਿਹੜਾ ਆਜ਼ਾਦ ਕਰਵਾਇਆ ਗਿਆ ਸੀ, ਪਰ ਅੱਜ ਉਸੇ ਧਰਤੀ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਧੱਕਾ ਮੁੱਕੀ ਹੋਈ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਤੁਹਾਨੂੰ ਸੀਐਮ ਦੀ ਕੋਠੀ ਦੇ ਬਾਹਰ ਦੀਆਂ ਦਿਖਾ ਰਹੇ ਹਾਂ ਕਿ ਲਗਾਤਾਰ ਤੁਸੀਂ ਦੇਖੋ ਕਿ ਪ੍ਰਸ਼ਾਸਨ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ।
ਪਿੱਛੇ ਵੱਲ ਜਿਹੜੇ ਪ੍ਰਸ਼ਾਸਨ ਵੱਲੋਂ ਪਿੱਛੇ ਵੱਲ ਧਕੇਲਿਆ ਗਿਆ ਉਹਨਾਂ ਨੂੰ ਸਾਰਿਆਂ ਨੂੰ। ਤੁਸੀਂ ਦੇਖੋ ਕਿ ਜਿਹੜੀਆਂ ਤਸਵੀਰਾਂ ਨੇ, ਪੂਰਾ ਜ਼ਬਰਦਸਤ ਹੰਗਾਮਾ ਜਿਹੜਾ ਇੱਥੇ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸੀਐਮ ਦੀ ਕੋਠੀ ਦੇ ਬਾਹਰ ਦੀਆਂ ਇਹ ਤਸਵੀਰਾਂ ਹੈਗੀਆਂ ਨੇ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇ ਕਿ ਕਿਵੇਂ ਜਿਹੜੇ ਪ੍ਰਦਰਸ਼ਨਕਾਰੀ ਨੇ ਧੱਕਾ ਮੁੱਕੀ ਆ ਜਿਹੜੀ ਇੱਥੇ ਚੱਲ ਰਹੀ ਹੈ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲਗਾਤਾਰ ਲਗਾਤਾਰ ਜਿਹੜੇ ਪੁਲਿਸ ਵੱਲੋਂ, ਤੁਸੀਂ ਸੀਐਮ ਦੀ ਕੋਠੀ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ ਕਿ ਕਿਵੇਂ ਦਾ ਜਿਹੜਾ ਮਾਹੌਲ ਬਣਿਆ ਹੋਇਆ। ਇੱਕ ਜਿਹੜਾ ਨੌਜਵਾਨ ਹੈ ਸੰਗਲ ਪਾ ਕੇ ਇੱਥੇ ਖੜਾ ਹੋਇਆ। ਬਾਈ ਜੀ, ਸੰਗਲ ਕਿਉਂ ਪਾਇਆ ਤੁਸੀਂ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਲਵਿੰਦਰ ਸਿੰਘ ਹੁਸ਼ਿਆਰਪੁਰ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਮਲਟੀ ਪਰਪਸ ਹੈਲਥ ਵਾ ਜੂਨੀਅਰ ਤੋਂ। ਮੈਂ ਅੱਜ ਸੰਗਰਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਰਿਹਾਇਸ਼ ਸੰਗਰੂਰ ਵਿਖੇ ਆਇਆ ਹੈਗਾ। ਸਰਦਾਰ ਭਗਵੰਤ ਸਿੰਘ ਮਾਨ ਨੇ ਪੰਦਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਮੇਰੇ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਇੱਕ ਬੇਰੁਜ਼ਗਾਰ ਨੂੰ ਮੌਕਾ ਦੇਵਾਂਗੇ, ਜਿੰਨੇ ਵੀ ਪੰਜਾਬ ਦੇ ਬੇਰੁਜ਼ਗਾਰ ਓਵਰੇਜ ਆ, ਕਿਸੇ ਨੂੰ ਮੌਕਾ, ਹਰ ਇੱਕ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਵਾਂਗੇ। ਅਸੀਂ ਅੱਜ ਭਗਵੰਤ ਮਾਨ ਮੈਂ ਚੌਂ ਸਾਲੀ ਉਹਨਾਂ ਦੇ ਘਰ ਮੂਹਰੇ ਚਿੱਤੇ ਕਰਾਉਣ ਆਇਆ। ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀਗਾ, ਤੁਹਾਡੇ ਵਾਅਦੇ ਕਿੱਥੇ ਗਏ ਅੱਜ? ਤੁਸੀਂ ਅੱਜ ਪੰਜਾਬ ਦੀ ਨੌਜਵਾਨੀ ਸੜਕਾਂ 'ਤੇ ਰੁੜ ਰਹੀ ਆ, ਓਵਰੇ ਹੋ ਰਹੀ ਆ।
ਤੁਹਾਡੇ ਹੱਥ ਦੇ ਵਿੱਚ ਵੀ ਸੀਐਮ ਭਗਵੰਤ ਮਾਨ ਤੁਹਾਡੇ ਨੇੜੇ ਖੜੇ ਹੋਏ ਆ ਫੋਟੋ ਦੇ ਵਿੱਚ, ਇਹ ਕੀ ਤਸਵੀਰ ਹੈ?
ਇਹ ਸਰ ਭਗਵੰਤ ਮਾਨ ਜਦ ਇਸ਼ੂ ਗਿਆ ਸੀਗੇ, ਮੈਂ ਉੱਥੇ ਪ੍ਰਦਰਸ਼ਨ ਕੀਤਾ ਸੀਗਾ ਕਾਂਗਰਸ ਟਾਈਮ ਦੇ ਵਿੱਚ। ਇਹ ਨਹੀਂ ਮੇਰਾ ਹਮਦਰਦੀ ਕੀਤੀ ਸੀਗੀ ਕਿ ਮੈਂ ਤੁਹਾਨੂੰ ਇਹ ਜੇ ਸੰਗਲ ਆ, ਜਦੋਂ ਸਾਡੀ ਸਰਕਾਰ ਬਣੂਗੀ, aam aadmi party ਸਰਕਾਰ ਸਰਕਾਰ ਬਣੂਗੀ, ਮੈਂ ਸੰਗਲ ਲਹਾਵਾਂਗਾ। ਅੱਜ ਚਾਰ ਸਾਲ ਹੋ ਗਏ ਆ, ਸੰਗਲ ਹੋਣੇ ਦਾ ਕੀ ਸੀਗੇ, ਤਿੰਨ ਤਿੰਨ ਹੋਰ ਪਵਾਤੇ ਆ। ਨੌਜਵਾਨ ਸੁਸਾਈਡ ਕਰ ਰਹੇ ਆ, ਆਤਮ ਹੱਤਿਆ ਕਰ ਰਹੇ ਆ, ਤਲਾਕ ਹੋ ਰਹੇ ਆ। ਇਹ ਇਹ ਜਿਹੜੇ ਭਗਵੰਤ ਮਾਨ ਸਰਕਾਰ ਆ, ਬਿਲਕੁਲ ਫੇਲ ਹੋ ਚੁੱਕੀ ਆ। ਇਹ ਪਹਿਲੀਆਂ ਸਰਕਾਰਾਂ ਨਾਲੋਂ ਬਿਲਕੁਲ ਮਾੜੀ ਸਰਕਾਰ ਹੋ ਚੁੱਕੀ ਆ।
ਤਾਂ ਅਨੁਸਾਰ ਰੁਜ਼ਗਾਰ ਮੰਗਿਆ ਜਾ ਰਿਹਾ ਹੈ। ਮੀਟਿੰਗਾਂ ਦੇ ਲਾਰੇ ਲਗਾਤਾਰ ਦਿੱਤੇ ਜਾਂਦੇ ਨੇ, ਪਰੰਤੂ ਮੀਟਿੰਗਾਂ ਕੀਤੀਆਂ ਨਹੀਂ ਜਾਂਦੀਆਂ। ਦੋ ਤਰੀਕ ਨੂੰ ਇਸੇ ਥਾਂ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਮੀਟਿੰਗ ਅਰੇਂਜ ਕਰਵਾਈ ਸੀ ਪੰਜ ਤਰੀਕ ਦੀ। ਪੰਜ ਮਾਰਚ ਲੰਘਿਆਂ ਨੂੰ ਦੋ ਹਫ਼ਤੇ ਹੋ ਗਏ ਆ, ਕੋਈ ਮੀਟਿੰਗ ਨਹੀਂ ਅਜੇ ਤੱਕ। ਕਿਸੇ ਮੰਤਰੀ ਕੋਲੇ, ਕਿਸੇ ਵਿਧਾਇਕ ਕੋਲੇ ਪੰਜਾਬ ਦੇ ਬੇਰੁਜ਼ਗਾਰਾਂ ਦੀ ਗੱਲ ਸੁਣਨ ਦਾ ਮੌਕਾ ਨਹੀਂ। ਇੱਕ ਵੀ ਪੋਸਟ ਸਿੱਖਿਆ ਤੇ ਸਿਹਤ ਦੇ ਵਿੱਚ ਨਹੀਂ ਕੱਢੀ ਤਿੰਨ ਸਾਲਾਂ ਦੇ ਵਿੱਚ। ਉਮਰਾਂ ਛੋਟ ਦਾ ਜਿਹੜਾ ਵਾਰ-ਵਾਰ ਡਰਾਮਾ ਕਰਦਾ ਹੈ, ਐਲਾਨ ਕਰਦਾ ਹੈ, ਬਾਬੇ ਬਕਾਲੇ ਦੀ ਪਵਿੱਤਰ ਧਰਤੀ ਤੋਂ ਖੜ ਕੇ ਵੀ ਕਹਿਤਾ, ਅਜੇ ਤੱਕ ਕੋਈ ਉਮਰ ਛੋਟ ਨਹੀਂ। ਕਿ ਪਿਛਲੀਆਂ ਸਰਕਾਰਾਂ ਮੌਕੇ ਧਰਨੇ ਲਾਉਂਦੇ ਓਵਰੇਜ ਹੋ ਚੁੱਕੇ ਬੇਰੁਜ਼ਗਾਰਾਂ ਨੂੰ ਮੌਕਾ ਦੇਵਾਂਗੇ, ਅਜੇ ਤੱਕ ਕੋਈ ਛੋਟ ਨਹੀਂ ਤੇ ਉਲਟਾ ਇਸ ਤਰੀਕੇ ਦੇ ਨਾਲ ਸਵਾਗਤ ਕੀਤਾ ਜਾਂਦਾ। ਇਹ ਸਾਡੇ ਸਾਹਮਣੇ ਖਾਕੀ ਬੰਨ੍ਹ ਕੇ ਇਹਨਾਂ ਤੋਂ ਜ਼ਬਰ ਕਰਾਇਆ ਜਾਂਦਾ ਬੇਰੁਜ਼ਗਾਰਾਂ ਤੇ ਕਿ ਨੌਕਰੀਆਂ ਮੰਗਣ ਜੇ ਤੁਸੀਂ ਅਧਿਆਪਕ ਲੋਕ ਆਏ ਹੋ ਤਾਂ ਤੁਹਾਡਾ ਸਵਾਗਤ ਡਾਂਗਾਂ ਨਾਲ ਕੀਤਾ ਜਾਣਾ। ਪਿਛਲੀਆਂ ਸਰਕਾਰਾਂ ਤੋਂ ਕਿਤੇ ਜ਼ਿਆਦਾ ਉਹਨਾਂ ਦੇ ਮੌਕਿਆਂ ਤੇ ਸ਼ਾਇਦ ਘੱਟ ਹੋਵੇ। ਤੇ ਅੱਜ ਇਸ ਮੁੱਖ ਮੰਤਰੀ ਦੀ ਕੋਠੀ ਤੇ ਤੁਸੀਂ ਵੇਖ ਲਿਆ ਗੇਟ ਤੇ ਬੇਰੁਜ਼ਗਾਰਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਪਹਿਲਾਂ ਕਿਸਾਨ ਕੁੱਟੇ ਆ, ਹੁਣ ਇੱਥੇ ਜਵਾਨਾਂ ਨੂੰ ਕੁੱਟਿਆ ਜਾ ਰਿਹਾ ਜੀ।
ਬਿਲਕੁਲ ਜੀ, ਜਿੱਥੇ ਇੱਕ ਪਾਸੇ ਜਿਹੜਾ ਅੱਜ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਜਗ੍ਹਾ ਜਗ੍ਹਾ ਤੇ ਪ੍ਰੋਗਰਾਮ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ, ਉੱਥੇ ਹੀ ਜਿਹੜੇ ਨੌਜਵਾਨ ਨੇ, ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਵੱਲੋਂ ਜਿਹੜਾ ਸੀਐਮ ਦੀ ਕੋਠੀ ਦੇ ਸਾਹਮਣੇ ਆ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਆਪਣੇ ਵੱਲੋਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਤੁਹਾਡੇ ਸਾਹਮਣੇ ਆ ਸਾਰਾ ਕੁਝ, ਜੋ ਕੁਝ ਹੈਗਾ ਤੁਹਾਡੇ ਜਿਹੜਾ ਕੈਮਰੇ 'ਚ ਕੈਦ ਹੋ ਚੁੱਕਿਆ।
ਪੰਜਾਬ ਇਸ ਸਮੇਂ ਇੱਕ ਇਹੋ ਜਿਹੀ ਸਰਕਾਰ ਦੇ ਹੱਥਾਂ ਵਿੱਚ ਭੁਲੇਖੇ ਨਾਲ ਦਿੱਤਾ ਜਾ ਚੁੱਕਿਆ ਕਿ ਉਹਨੇ ਅੱਗੇ ਜਿਹੜਾ ਸਾਡਾ ਸਟੇਟ ਸੀਗਾ, ਸਾਨੂੰ ਕੋਈ ਹੁਣ ਗੁਰੇਸ਼ ਨਹੀਂ ਕੈਮਰੇ ਤੇ ਕਹਿਣ ਲਈ ਕਿ ਇਸ ਸਮੇਂ ਜਿਹੜਾ ਪੰਜਾਬ ਹੈ ਉਹ ਇੱਕ ਪੁਲਿਸ ਰਾਜ ਬਣ ਚੁੱਕਿਆ। ਤੁਸੀਂ ਦੇਖ ਹੀ ਰਹੇ ਹੋ ਜੋ ਹਾਲਾਤ ਲੋਕਾਂ ਨਾਲ ਕੀਤਾ, ਕਿਸਾਨਾਂ ਨਾਲ ਕੀਤਾ। ਅਸੀਂ ਤੁਹਾਡੇ ਸਾਹਮਣੇ ਦੋ ਮਾਰਚ ਨੂੰ ਇੱਥੇ ਆਏ ਸੀ, ਮੀਟਿੰਗ ਲੈਣ ਆਉਣੇ ਆ, ਸਾਨੂੰ ਕੁੱਟ ਤੋਂ ਬਾਅਦ ਮੀਟਿੰਗ ਦੇਤੀ, ਉਹ ਇੱਕ ਚਿੱਠੀ ਸਾਬਤ ਹੋਈ, ਮੀਟਿੰਗ ਨਹੀਂ ਹੋਈ। ਅੱਜ ਅਸੀਂ ਮਾਰਚ ਕਰਦੇ ਸੀਐਮ ਦੀ ਕੋਠੀ ਤੱਕ ਜਾਣਾ। ਸੀਐਮ ਦੀ ਕੋਠੀ ਡ੍ਰੀਮਲੈਂਡ ਕਲੋਨੀ ਦੇ ਵਿੱਚ ਹੈ। ਡ੍ਰੀਮਲੈਂਡ ਕਲੋਨੀ ਦਾ ਗੇਟ ਇੱਥੋਂ ਕਿਲੋਮੀਟਰ ਤੇ ਹੋਣਾ ਤੇ ਉਹਦੀ ਆਹ ਪਾਰਕਿੰਗ ਹੈ। ਰੋਡ ਦੇ ਉੱਤੇ ਬੈਰੀਕੇਡ ਵੀ ਇੱਥੋਂ ਪੰਜ ਸੌ ਮੀਟਰ ਪਿੱਛੇ ਲੱਗੇ ਹੋਏ ਆ। ਆਉਂਦਿਆਂ ਨੂੰ ਸ਼ਾਂਤੀਪੂਰਵਕ ਆ, ਬਿਨਾਂ ਕਿਸੇ ਗੱਲ ਤੋਂ ਨਿਹੱਥੇ ਆ ਸਾਰੇ। ਪੁਲਿਸ ਅੱਗੇ ਵੱਧਦੀ ਹੈ, ਅਸੀਂ ਅੱਗੇ ਨਹੀਂ ਵੱਧਦੇ ਬੈਰੀਕੇਡ ਤੱਕ। ਪੁਲਿਸ ਅੱਗੇ ਵੱਧ ਕੇ ਆ ਕੇ ਕਿਸ ਤਰ੍ਹਾਂ ਬੇਦਾਬੀ ਨਾਲ ਬਿਨਾਂ ਪਸ਼ੂਆਂ ਤਰ੍ਹਾਂ ਐ ਕੁੱਟਦੀ ਹੈ, ਜਿਸ ਤਰ੍ਹਾਂ ਕਿ ਇਹ ਪਤਾ ਨਹੀਂ ਕਿਹੜੇ ਸੂਬੇ ਦੇ ਵਾਸੀ ਹੁੰਦੇ ਆ। ਬੇਤਾਬਾ ਕੁੱਟਿਆ ਜਾਂਦਾ, ਵਾਪਸ ਚਲੇ ਜਾਣਗੇ। ਤੁਹਾਡੇ ਕੈਮਰੇ 'ਚ ਕਹਿ ਦਊਗਾ ਗੁਰਸਿੱਖ ਬੀਬੀਆਂ ਸਾਡੇ ਨਾਲ ਹੈ, ਉਹਨਾਂ ਦੀਆਂ ਪੱਗਾਂ ਤੱਕ ਦਾ ਲਿਹਾਜ਼ ਨਹੀਂ ਕੀਤਾ ਜਾਂਦਾ। ਇੱਥੇ ਧੱਕਾ ਮਾਰਿਆ ਜਾਂਦਾ ਬਿਨਾਂ ਵੇਖੇ ਕਿ ਕਿਸੇ ਦੀ ਪੱਗ ਉਤਰਦੀ ਹੈ, ਕਿਸੇ ਦੀ ਚੁੰਨੀ ਲਹਿੰਦੀ ਹੈ, ਕਿਸੇ ਦੇ ਸੱਟ ਵੱਜਦੀ ਹੈ। ਇਹ ਹਾਲਾਤ ਇੱਕ ਸੂਬੇ ਤੇ ਬਣੇ ਹੋਏ ਆ, ਇਹ ਉਹ ਮੁੱਖ ਮੰਤਰੀ ਹੈ।
ਬਿਲਕੁਲ ਜੀ, ਇੱਕ ਪਾਸੇ ਸੀਐਮ ਭਗਵੰਤ ਮਾਨ ਜਦੋਂ ਸਰਕਾਰ ਨੂੰ ਹੋਂਦ 'ਚ ਲਿਆਉਣਾ ਸੀ, ਵੋਟਾਂ ਲੈਣੀਆਂ ਸੀ, ਉਸ ਟਾਈਮ ਵੱਡੇ ਵੱਡੇ ਐਲਾਨ ਕੀਤੇ ਗਏ ਸੀ ਕਿ ਅਸੀਂ ਤੁਹਾਡੀਆਂ ਚੁੰਨੀਆਂ ਨਹੀਂ ਉਤਰਨ ਦਾਂਗੇ, ਸੜਕਾਂ ਦੇ ਉੱਤੇ ਰੁਲਣ ਨਹੀਂ ਦਿੱਤਾ ਜਾਊਗਾ। ਪਰ ਅੱਜ ਉਹੀ ਪੰਜਾਬ ਦੀ ਜਿਹੜੀ ਜਵਾਨੀਆਂ ਸੜਕਾਂ ਦੇ ਉੱਤੇ ਰੁਲਣ ਲਈ ਮਜਬੂਰ ਹੈ। ਉਹੀ ਕੁੜੀਆਂ ਬੈਠੀਆਂ, ਪੰਜਾਬ ਦੀਆਂ ਧੀਆਂ ਬੈਠੀਆਂ, ਜਿਹੜੀਆਂ ਨੂੰ ਕਿਹਾ ਕਰਦੇ ਸੀ ਕਿ ਅਸੀਂ ਕਿਸੇ ਵੀ ਪੰਜਾਬ ਦੀ ਧੀ ਦੀ ਚੁੰਨੀ ਨਹੀਂ ਰੁਲਣ ਦੇਵਾਂਗੇ। ਮੈਂ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਅਸੀਂ ਤਿੰਨ ਸਾਲ ਹੋ ਗਏ ਇਸ ਸਰਕਾਰ ਤੋਂ ਪੋਸਟਾਂ ਦੀ ਮੰਗ ਕਰ ਰਹੇ ਹਾਂ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਪੋਸਟਾਂ ਕੱਢੋ, ਪਰ ਅੱਜ ਤੱਕ ਇਹਨਾਂ ਨੇ ਇੱਕ ਵੀ ਪੋਸਟ ਨਹੀਂ ਕੱਢੀ। ਉਹ ਕਹਿ ਰਹੇ ਨੇ ਕਿ ਅਸੀਂ ਰੋਜ਼ਗਾਰ ਦੇ ਰਹੇ ਹਾਂ। ਆ ਤੁਹਾਡੇ ਸਾਹਮਣੇ ਅੱਜ ਤੇਈ ਮਾਰਚ ਨੂੰ ਭਗਤ ਸਿੰਘ ਦੇ ਸ਼ਹੀਦੀ ਦਿਵਸ ਤੇ ਅਸੀਂ ਸੜਕਾਂ ਤੇ ਰੋ ਰਹੇ ਹਾਂ।
ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ?
ਇਹਨਾਂ ਨੂੰ ਤਿੰਨ ਸਾਲ ਪੂਰੇ ਹੋ ਗਏ ਨੇ ਕਿ ਅਸੀਂ ਕੈਲੰਡਰ ਜਾਰੀ ਕਰਾਂਗੇ ਮਾਸਟਰ ਕੈਡਰ ਦਾ, ਪਰ ਇੱਕ ਵਾਰ ਇਹਨਾਂ ਦਾ ਕੋਈ ਵੀ ਭਰਤੀ ਨਹੀਂ ਆਈ। ਤਿੰਨ ਸਾਲਾਂ ਦੀ ਅਸੀਂ ਵੇਟ ਕਰ ਰਹੇ ਹਾਂ। ਧਰਨੇ ਵੀ ਸਾਡੇ ਜਾਰੀ ਆ, ਮੀਟਿੰਗ ਦੀ ਡੇਟ ਦੇ ਦਿੰਦੇ ਆ ਪਰ ਡੇਟ ਫਿਕਸ ਨਹੀਂ ਹੁੰਦੀ। ਆਹ ਦਸਤਾਰ ਦੇਖੋ ਮੇਰੀ, ਇਹਨਾਂ ਦੇ ਧਰਨੇ ਦੇ ਵਿੱਚ ਮੇਰੀ ਦਸਤਾਰ ਵੀ ਲਹਿ ਚੁੱਕੀ ਆ। ਜਿਹੜੇ ਕਹਿੰਦੇ ਸੀ ਅਸੀਂ ਦਸਤਾਰਾਂ ਨਹੀਂ ਲੈਣ ਦੇਵਾਂਗੇ, ਪਰ ਇਹ ਪੰਜਾਬ ਦੀ ਧਰਤੀ ਆ, ਗੁਰੂਆਂ ਦੀ ਧਰਤੀ ਆ, ਗੁਰੂਆਂ ਦੀ ਧਰਤੀ ਤੇ ਪੰਜਾਬ ਦੀ ਧਰਤੀ ਤੇ ਇਹ ਕੁਝ ਹੋ ਰਿਹਾਗਾ। ਇਹ ਕਹਿੰਦੇ ਅਸੀਂ ਰੁਜ਼ਗਾਰ ਦੇਵਾਂਗੇ, ਕੋਈ ਰੁਜ਼ਗਾਰ ਨਹੀਂ। ਦੋ ਦੋ ਢਾਈ ਢਾਈ ਲੱਖ ਰੁਪਏ ਲਾ ਕੇ ਅਸੀਂ ਕੋਰਸ ਕੀਤੇ ਆ। ਸਾਡੇ ਮਾਂ ਪਿਓ ਨੇ ਕਿਸੇ ਨੇ ਜ਼ਮੀਨ ਗਹਿਣੇ ਕੀਤੀ ਹੈ, ਕਿਤੇ ਮਾਂ ਨੇ ਗਹਿਣੇ ਸੋਨੇ ਦੇ ਗਹਿਣੇ ਗਹਿਣੇ ਕੀਤੇ ਨੇ, ਪਰ ਨਾ ਸਾਡੀ ਪੜ੍ਹਾਈਆਂ ਉਹੀ ਚੁੱਲ੍ਹੇ ਦੀਆਂ ਰੋਟੀਆਂ ਜੋਗੀਆਂ ਹੀ ਰਹਿ ਗਈਆਂ।
ਬਿਲਕੁਲ ਜੀ, ਇਹ ਨੌਜਵਾਨਾਂ ਦੇ ਜਿਹੜੇ ਕਹਿ ਸਕਦੇ ਆ ਕਿ ਮਹਿੰਗੀਆਂ ਪੜ੍ਹਾਈਆਂ, ਭਾਵੇਂ ਡਿਗਰੀਆਂ ਕੀਤੀਆਂ, ਕਿਸੇ ਨੇ ਆਪਣੇ ਜੇਵਰ ਵੇਚ ਕੇ ਜਿਹੜੀਆਂ ਡਿਗਰੀਆਂ ਕੀਤੀਆਂ ਨੇ, ਪਰ ਉਹਨਾਂ ਨੂੰ ਮਿਲ ਰਹੇ ਨੇ ਧੱਕੇ। ਡਿਗਰੀਆਂ ਜਿਹੜੀਆਂ ਉਹਨਾਂ ਦੀਆਂ ਬੇਕਾਰ ਜਾ ਰਹੀਆਂ ਨੇ, ਕਿਉਂਕਿ ਨੌਜਵਾਨਾਂ ਦੇ ਰੁਜ਼ਗਾਰ ਦੇ ਲਈ ਕੋਈ ਵੀ ਹੀਲਾ ਵਸੀਲਾ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਦਿੱਲੀ ਤੋਂ ਬਾਹਰੋਂ ਲਿਆ ਕੇ ਉਹਨਾਂ ਨੂੰ ਸਾਡੇ ਪੰਜਾਬ ਦੇ ਉੱਤੇ ਥੋਪਿਆ ਜਾ ਰਿਹਾ। ਤੇ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਅੱਜ ਸੀਐਮ ਦੀ ਕੋਠੀ ਦੇ ਸਾਹਮਣੇ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਲਗਾਤਾਰ ਇਹ ਪ੍ਰੋਟੈਸਟ ਕਰਦੇ ਆ ਰਹੇ ਨੇ। ਮੀਟਿੰਗਾਂ ਮਿਲ ਰਹੀਆਂ ਨੇ, ਮੀਟਿੰਗ ਤੇ ਮੀਟਿੰਗ, ਤਰੀਕਾਂ ਮਿਲ ਰਹੀਆਂ ਨੇ, ਪਰ ਮਸਲੇ ਦਾ ਹੱਲ ਹੈ ਜਿਹੜਾ ਅਜੇ ਤੱਕ ਕੋਈ ਨਹੀਂ ਮਿਲ ਰਿਹਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ।
ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮੇ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.